ਲੋਕ ਸਭਾ ਹਲਕਾ ਸੰਗਰੂਰ ਦੇ ਸ਼ਹਿਰ ਸੁਨਾਮ, ਗੁੱਜਰਾਂ ਅਤੇ ਪਿੰਡ ਲਦਾਲ ਵਿਖੇ ਚੋਣ ਜਲਸਿਆਂ ਨੂੰ ਸੰਬੋਧਨ ਕਰਦਿਆਂ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਇਹਨਾਂ ਇਲਾਕਿਆਂ ਦੇ ਹਾਲਾਤ ਬਹੁਤ ਤਰਸਯੋਗ ਬਣੇ ਹੋਏ ਨੇ। ਇਸ ਕਰਕੇ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਨਾਲ ਮੌਤ ਹੋਈ ਸੀ ਤੇ ਉਹ ਘਰ ਦੇ ਕਮਾਊ ਮੈਂਬਰ ਵੀ ਸੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਮੁਆਵਜ਼ਾ ਇੰਨਾ ਦਿੱਤਾ ਜਾਣਾ ਚਾਹੀਦਾ ਹੈ ਕਿ ਪਰਿਵਾਰਾਂ ਦੇ ਬਿਰਧ ਮੈਂਬਰ ਬੈਠ ਕੇ ਵਿਆਜ ਖਾ ਸਕਣ। ਉਹਨਾਂ ਅੱਗੇ ਕਿਹਾ ਕਿ ਮੈਨੂੰ ਫਿਰ ਜਿਤਾਓ ਤਾਂ ਜੋ ਇਸ ਸਰਕਾਰ ਤੋਂ ਮੰਗਾਂ ਜਿਹੜੀਆਂ ਨੇ ਇਹਨਾਂ ਨੂੰ ਮਨਵਾ ਕੇ ਦਈਏ। ਉਹਨਾਂ ਮੋਦੀ ਸਰਕਾਰ ਉੱਤੇ ਵਰਦਿਆਂ ਕਿਹਾ ਕਿ ਮੋਦੀ ਸਰਕਾਰ ਹਿੰਦੂਆਂ ਨੂੰ ਖੁਸ਼ ਕਰਨ ਲਈ ਮੁਸਲਮਾਨਾਂ ਅਤੇ ਸਿੱਖਾਂ ਉੱਤੇ ਤਸ਼ੱਦਦ ਕਰ ਰਹੀ ਹੈ, ਕਿਸਾਨਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਹੈ। ਇਸੇ ਦੇ ਨਾਲ ਉਹਨਾਂ ਨੇ ਸੰਗਰੂਰ ਦੇ ਵਾਸੀਆਂ ਨਾਲ ਵੀ ਗੱਲਬਾਤ ਕੀਤੀ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਸਿਮਰਨਜੀਤ ਸਿੰਘ।
ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ, ਪਰ ਇਲਾਕੇ ਜਿਹੜਾ ਇਹ ਆਪਣਾ ਇਲਾਕਾ ਹੈ, ਇੱਥੇ ਬਦਕਿਸਮਤੀ ਦੇ ਨਾਲ ਇੱਕੀ ਗਰੀਬ ਘਰ ਦੇ ਨੌਜਵਾਨ ਜਿਨ੍ਹਾਂ ਨੂੰ ਜ਼ਹਿਰੀਲੀ ਸ਼ਰਾਬ ਦਿੱਤੀ ਗਈ, ਉਹ ਆਪਣਾ ਸਰੀਰ ਛੱਡ ਕੇ ਚਲੇ ਗਏ ਹੈ। ਮੈਂ ਹਰੇਕ ਘਰ ਦੇ ਵਿੱਚ ਜਾ ਕੇ ਮਿਲਿਆ, ਉਹਨਾਂ ਦੀਆਂ ਵਿਧਵਾਵਾਂ ਛੋਟੀ ਉਮਰ ਦੀਆਂ, ਛੋਟੇ ਛੋਟੇ ਬੱਚੇ ਹੈ, ਜਿਹੜੇ ਇੱਕੀ ਸਾਡੇ ਵਿੱਚੋਂ ਚਲੇ ਗਏ। ਆ ਗੁੱਜਰਾਂ ਤੋਂ, ਸੁਨਾਮ ਦੇ ਇਲਾਕੇ ਤੋਂ ਬਹੁਤ ਤਰਸਯੋਗ ਹਾਲਾਤ ਹੈਗੇ ਐ। ਉਹੀ ਕਮਾਊ ਪੁੱਤ ਸੀਗੇ ਜਿਹੜੇ ਅੱਜ ਸਾਡੇ ਵਿੱਚ ਹੈ ਨਹੀਂ ਗੇ। ਉਹਨਾਂ ਨੂੰ ਕੌਣ ਸਾਂਭੂਗਾ? ਉਹਨਾਂ ਦਾ ਭਵਿੱਖ ਕੀ ਹੋਊਗਾ? ਮੈਂ ਸਰਕਾਰ ਨੂੰ ਕਿਹਾ ਕਿ ਜਿੰਨੀਆਂ ਵੀ ਵਿਧਵਾਵਾਂ ਹੋਈਆਂ, ਇਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ ਤੇ ਜਿਨ੍ਹਾਂ ਦੇ ਘਰ ਟੁੱਟ ਗਏ ਹੈ, ਫੁੱਟ ਗਏ ਹੈ, ਉਹਨਾਂ ਨੂੰ ਠੀਕ ਕਰਾ ਕੇ ਸਰਕਾਰ ਦੇਵੇ ਤੇ ਇਹਨਾਂ ਨੂੰ ਮੁਆਵਜ਼ਾ ਚੰਗਾ ਮਿਲੇ ਜਿਹੜਾ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ।
ਤੇ ਉਹਦਾ ਪੈਸਾ ਹਰੇਕ ਮਹੀਨੇ ਵਸੂਲ ਕਰ ਸਕਣ ਜਿਹੜੇ ਬਿਰਧ ਮਾਂ ਪਿਓ ਹੈਗੇ ਆ। ਹੁਣ ਇਹ ਬਹੁਤ ਵੱਡੀ ਸਾਡੇ ਇਲਾਕੇ ਦੇ ਉੱਤੇ ਜ਼ਿੰਮੇਵਾਰੀ ਹੈ, ਖਾਸ ਕਰਕੇ ਮੇਰੇ ਉੱਤੇ, ਕਿਉਂ ਕਰਕੇ ਤੁਸੀਂ ਮੈਨੂੰ ਇੱਥੇ ਮੈਂਬਰ ਪਾਰਲੀਮੈਂਟ ਬਣਾਇਆ। ਜੇ ਤੁਸੀਂ ਮੈਨੂੰ ਤਾਕਤ ਦਿੱਤੀ ਹੈ ਤਾਂ ਹੀ ਮੈਂ ਸਰਕਾਰ ਨੂੰ ਇਹ ਸਲਾਹ ਦਿੱਤੀ ਹੈ, ਤੇ ਇਹ ਤਾਕਤ ਜੇ ਫੇਰ ਇਸ ਨੂੰ ਭਰ ਦਿਓਗੇ ਤਾਂ ਜਿਹੜੀਆਂ ਗੱਲਾਂ ਮੈਂ ਇਹਨਾਂ ਗਰੀਬਾਂ ਦੀਆਂ ਕੀਤੀਆਂ, ਇਹਨਾਂ ਦਾ ਘਰ ਵਸਾਉਣ ਜੋਗੇ ਅਸੀਂ ਹੋ ਜਾਵਾਂਗੇ। ਜਿੱਥੇ ਜਿੱਥੇ ਵੀ ਗਰੀਬੀ ਹੈਗੀ ਹੈ, ਅਸੀਂ ਉੱਥੇ ਉੱਥੇ ਪੈਸੇ ਦਿੱਤੇ ਹੈ, ਪਰ ਸਰਕਾਰ ਨੇ ਜਿਹੜਾ ਹੁਕਮ ਦਿੱਤਾ ਕਿ ਜਿਹੜੇ ਕੱਚੇ ਮਿੱਟੀ ਦੇ ਘਰ ਹੈ ਉਹ ਮੈਂਬਰ ਪਾਰਲੀਮੈਂਟ ਪੱਕੇ ਬਣਵਾ ਸਕਦਾ। ਪਰ ਅਫਸੋਸ ਹੈ ਕਿ ਪੂਰੇ ਕੱਚੇ ਘਰ ਸਾਡੇ ਇਲਾਕੇ ਦੇ ਵਿੱਚ ਬਹੁਤ ਥੋੜ੍ਹੇ ਹੈ। ਉਹਨਾਂ ਦੀਆਂ ਕੰਧਾਂ ਇੱਟਾਂ ਦੀਆਂ ਲੱਗਦੀਆਂ, ਸੀਮੈਂਟ ਲੱਗਿਆ ਹੋਇਆ, ਪਰ ਹਾਲਤ ਉਹਨਾਂ ਦੀ ਬਹੁਤ ਖਸਤਾ ਹੈ। ਇਸ ਕਰਕੇ ਉਹ ਨਵੇਂ ਨਹੀਂ ਬਣ ਸਕਦੇ। ਪਰ ਜੇ ਤੁਸੀਂ ਫੇਰ ਇੱਕ ਵਾਰੀ ਤਾਕਤ ਦਿਓਗੇ, ਜਿੰਨੇ ਵੀ ਗਰੀਬਾਂ ਦੇ ਘਰ ਹੈਗੇ ਐ, ਜਿਵੇਂ ਸੈਂਟਰ ਦੀ ਸਕੀਮ ਹੈ ਕਿ ਕੱਚੇ ਘਰਾਂ ਦੇ ਥਾਂ ਪੱਕੇ ਬਣਾਓ, ਇਸ ਤਰ੍ਹਾਂ ਆਪਾਂ ਟੁੱਟੇ ਫੁੱਟੇ ਘਰਾਂ ਨੂੰ ਠੀਕ ਕਰਕੇ ਪੱਕੇ ਬਣਾਵਾਂਗੇ। ਇਹ ਮੇਰੇ ਮਨ ਦੇ ਵਿੱਚ ਹੈਗਾ ਤੇ ਮੈਂ ਕਰਕੇ ਦਿਊਂਗਾ, ਕਿਉਂ ਕਰਕੇ ਅਜੇ ਵੀ ਸਾਡੇ ਗਰੀਬਾਂ ਦੀ ਹਾਲਤ ਬਹੁਤ ਖਰਾਬ ਹੈ। ਜਿਹੜੇ ਸਾਡੇ ਦਿਹਾੜੀ ਤੇ ਜਾਂਦੇ ਆ, ਅੱਜ ਕੱਲ੍ਹ ਉਹਨਾਂ ਨੂੰ ਪੂਰੀ ਦਿਹਾੜੀ ਨਹੀਂ ਮਿਲ ਰਹੀ। ਇਸ ਕਰਕੇ ਗਰੀਬੀ ਦੇ ਉੱਤੇ ਹੋਰ ਹਮਲਾ ਹੋਇਆ। ਜਿਹੜੇ ਸਾਡੇ ਕਿਸਾਨ ਉਹ ਸਾਡੇ ਬਾਰਡਰਾਂ ਦੇ ਉੱਤੇ ਬੈਠੇ ਹੈ ਤੇ ਬੀਜੇਪੀ ਦੀ ਸੈਂਟਰ ਦੀ ਸਰਕਾਰ, ਹਰਿਆਣੇ ਦੀ ਸਰਕਾਰ ਉਹਨਾਂ ਦੇ ਉੱਤੇ ਗੋਲੀਆਂ ਚਲਾ ਕੇ, ਟੀਅਰ ਗੈਸ ਦੇ ਵਿੱਚ ਜ਼ਹਿਰੀਲੀ ਦਵਾਈ ਪਾ ਕੇ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਕਰਾਈਆਂ।
ਤੁਸੀਂ ਸਾਰੇ ਮਸ਼ੀਨਰੀ ਨੂੰ ਜਾਣਦੇ ਹੋ, ਪਰ ਜਿਹੜੀ ਪੁਲਿਸ ਹਰਿਆਣੇ ਦੀ ਨੇ ਗੋਲੀਆਂ ਤੇ ਅੱਥਰੂ ਗੈਸ ਸਿੱਟੇ ਕਿਸਾਨਾਂ ਦੇ ਉੱਤੇ, ਉਹਨਾਂ ਦੇ ਨਾਲ ਆਰਐਸਐਸ ਦੇ ਟ੍ਰੇਨਡ ਬੰਦੇ, ਜਿਨ੍ਹਾਂ ਨੂੰ ਫੌਜੀ ਟ੍ਰੇਨਿੰਗ ਦਿੱਤੀ ਗਈ ਹੈ, ਉਹਨਾਂ ਨੇ ਜਿੱਥੇ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸੀ, ਜਿੱਥੇ ਉਹਨਾਂ ਦੇ ਟਰੈਕਟਰ ਖੜੇ ਸੀਗੇ, ਇੰਜਨਾਂ ਦੇ ਵਿੱਚ ਖੰਡ ਪਾਤੀ ਹੈ। ਜੇ ਕਿਸੇ ਵੀ ਮੋਟਰ ਟਰੈਕਟਰ ਦੇ ਇੰਜਨ ਦੇ ਵਿੱਚ ਜਿੱਥੇ ਮੋਬਲ ਆਇਲ ਤੇਲ ਪੈਂਦਾ, ਜੇ ਆਪਾਂ ਖੰਡ ਪਾ ਦਈਏ ਤੇ ਉਹ ਸਾਰਾ ਇੰਜਨ ਬਰਬਾਦ ਹੋ ਜਾਂਦਾ। ਇੱਥੋਂ ਤੱਕ ਸਾਡੇ ਉੱਤੇ ਦੁਸ਼ਮਣੀ ਦਿੱਲੀ ਦੀ ਬੀਜੇਪੀ ਆਰਐਸਐਸ ਨੇ ਕੱਢੀ ਹੈ। ਤੁਹਾਨੂੰ ਹੁਣ ਮੈਂ ਕੀ ਕੁਛ ਦੱਸਾਂ ਕਿ ਕੋਈ ਕਾਨੂੰਨ ਨਹੀਂ ਹੈ, ਪਰ ਮੋਦੀ ਸਰਕਾਰ ਨੇ, ਇਹਦੇ ਗ੍ਰਹਿ ਵਜ਼ੀਰ ਨੇ, ਅਮਿਤ ਸ਼ਾਹ ਨੇ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇਹੋ ਜਿਹੀ ਸਕੀਮ ਮਾਰੀ ਹੈ ਕਿ ਜਿਹੜੇ ਜਿਹੜੇ ਸਿੱਖ ਆਜ਼ਾਦੀ ਦੇ ਲਈ ਖੜੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਮਰਵਾ ਦਿਓ। ਪਹਿਲਾਂ ਤਾਂ ਹਿੰਦੁਸਤਾਨ ਦੇ ਵਿੱਚ ਮਰਵਾਉਂਦੇ ਹੁੰਦੇ ਸੀਗੇ, ਪਰ ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਊ, ਮੈਂ ਪਾਰਲੀਮੈਂਟ ਦੇ ਵਿੱਚ ਵੀ ਪੂਰੀ ਇਹ ਗੱਲ ਕੀਤੀ ਹੈ ਕਿ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾ ਦਿੱਤਾ ਬਦਮਾਸ਼ਾਂ ਤੋਂ ਉਹਨਾਂ ਨੂੰ ਪੈਸੇ ਦੇ ਕੇ। ਫਿਰ ਰਿਪੂਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਰਵਾਤਾ। ਸੁਖਦੂਲ ਸਿੰਘ ਆਪਣੇ ਮੋਗੇ ਦਾ ਨੌਜਵਾਨ ਬੰਦਾ, ਉਹਨੂੰ ਮਰਵਾਤਾ। ਬਰਤਾਨੀਆ ਦੇ ਵਿੱਚ ਖੰਡੇ ਨੂੰ ਮਰਵਾਤਾ, ਉਹਨੂੰ ਜ਼ਹਿਰ ਦੇਤੀ। ਉਹ ਹਸਪੀਟਲ ਦੇ ਵਿੱਚ ਐਡਮਿਟ ਸੀਗਾ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਜ਼ਹਿਰ ਦੇ ਕੇ ਮਰਵਾਤਾ ਹਿੰਦ ਹਕੂਮਤ ਦੀ ਬੀਜੇਪੀ ਸਰਕਾਰ ਨੇ। ਤੇ ਨਾਲ ਲੱਗਦੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਨਾਲ ਹੀ ਰੋਡੇ ਨੂੰ ਮਾਰਤਾ ਪਾਕਿਸਤਾਨ 'ਚ। ਇੱਥੇ ਹਿੰਦੁਸਤਾਨ ਹਰਿਆਣੇ ਦੇ ਵਿੱਚ ਸਾਡਾ ਸਿਰ ਕੱਢ ਦਾ ਨਵਾਂ ਲੀਡਰ ਦੀਪ ਸਿੰਘ ਸਿੱਧੂ ਮਰਵਾਤਾ।
Punjab ਦੇ ਵਿੱਚ ਜਿਹੜਾ ਹੁਣ ਸਿੱਖੀ ਦੇ ਉੱਤੇ ਆ ਗਿਆ ਸੀਗਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਆਪਣੇ ਟਰੈਕਟਰਾਂ ਤੇ ਲਾਉਂਦਾ ਸੀਗਾ, ਮੂਸੇਵਾਲ ਨੂੰ ਮਰਵਾਤਾ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਇਲੈਕਸ਼ਨ ਐਵੇਂ ਜਿਵੇਂ ਨਹੀਂ ਹੈ, ਇਹਦੇ ਵਿੱਚ ਸਾਡੀ ਅਣਖ ਦੇਖੀ ਜਾਊਗੀ। ਇਲੈਕਸ਼ਨਾਂ ਦਾ ਮੁੱਦਾ ਕੀ ਹੈ ਬੀਜੇਪੀ ਤੇ ਮੋਦੀ ਦਾ ਤੇ ਆਰਐਸਐਸ ਦਾ? ਇਹਨਾਂ ਨੇ ਬੱਬਰੀ ਮਸਜਿਦ, ਮੁਸਲਮਾਨਾਂ ਦੀ ਪੁਰਾਣੀ ਮਸਜਿਦ, ਉਸ ਨੂੰ ਤੋੜ ਕੇ ਸੁਪਰੀਮ ਕੋਰਟ ਨੂੰ ਫੈਸਲਾ ਜਬਰਨ ਲੈ ਕੇ ਕਹਾਤਾ ਕਿ ਇਹ ਬੱਬਰੀ ਮਸਜਿਦ ਮੁਸਲਮਾਨਾਂ ਦੀ ਨਹੀਂ, ਇਹ ਹਿੰਦੂਆਂ ਦਾ ਮੰਦਿਰ ਹੈ। ਅੱਜ ਮੋਦੀ ਸਾਹਿਬ ਨੇ ਸਾਰੇ ਹਿੰਦੂਤਵਾ ਦੇ ਵਿੱਚ ਐਲਾਨ ਕਰ ਦਿੱਤੇ ਹੈ ਕਿ ਅਸੀਂ ਤੁਹਾਡੇ ਲਈ ਰਾਮ ਮੰਦਿਰ ਬਣਾਇਆ ਹੈ, ਜਿਹਦੇ ਨਾਲ ਮੋਦੀ ਸਮਝਦਾ ਕਿ ਸਾਰੇ ਹਿੰਦੂ ਬੀਜੇਪੀ ਆਰਐਸਐਸ ਨਾਲ ਇਕੱਠੇ ਹੋ ਕੇ ਵੋਟਾਂ ਪਾਉਣਗੇ। ਇਹੋ ਜਿਹੀ ਚੀਜ਼ ਕੀਤੀ ਹੈ ਕਿ ਮੁਸਲਮਾਨਾਂ ਨੂੰ ਤੇ ਸਿੱਖਾਂ ਦੇ ਉੱਤੇ ਜੋ ਜ਼ਬਰ ਕਰ ਰਹੇ ਹੈ, ਉਹ ਦਿਖਾਉਣਾ ਚਾਹੁੰਦੇ ਹੈ ਬਹੁਤ ਗਿਣਤੀ ਵਾਲਿਆਂ ਨੂੰ ਕਿ ਦੇਖੋ, ਇਹੀ ਚੰਬਲੇ ਹੋਏ ਲੋਕ ਹੈਗੇ ਆ ਸਿੱਖ ਤੇ ਮੁਸਲਮਾਨ, ਤੇ ਇਹਨਾਂ ਦੇ ਉੱਤੇ ਅਸੀਂ ਕਾਬੂ ਪਾਤਾ। ਆਪ ਆਪਣਾ ਅੰਮ੍ਰਿਤਪਾਲ ਸਿੰਘ, ਉਸ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ। ਇੱਕ ਸਾਲ ਉਹਦਾ ਪੂਰਾ ਹੋ ਗਿਆ। ਇੱਕ ਸਾਲ ਕੈਦ ਕੱਟ ਕੇ ਉਸ ਕਾਨੂੰਨ ਦੇ ਤਹਿਤ ਉਹਨੂੰ ਸਰਕਾਰ ਛੱਡ ਸਕਦੀ ਸੀ, ਪਰ ਉਸ ਨੂੰ ਨਹੀਂ ਛੱਡਿਆ। ਕਿਉਂ ਕਰਕੇ ਜੇ ਛੱਡ ਦਿੰਦੇ ਤਾਂ ਫੇਰ ਜਿਹੜੇ ਹਿੰਦੂ ਵੋਟਰਾਂ ਨੂੰ ਇਹਨਾਂ ਨੇ ਦਿਖਾਇਆ ਕਿ ਅਸੀਂ ਇੱਥੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਾਂ ਤੇ ਸਿੱਖ ਤੇ ਮੁਸਲਮਾਨ ਉੱਤੇ ਜ਼ੁਲਮ ਕਰਦੇ ਹਾਂ, ਜੇ ਉਸ ਨੂੰ ਛੱਡਤਾ ਇਸ ਮੌਕੇ ਤਾਂ ਫੇਰ ਬਹੁਤ ਗਿਣਤੀ ਹਿੰਦੂ ਸਮਝੂਗਾ ਕਿ ਮੋਦੀ ਤੇ ਬੀਜੇਪੀ ਇਹ ਹਿੰਦੂਆਂ ਦੀ ਗੱਲ ਕਰਨੋਂ ਛੱਡ ਗਈ ਹੈ। ਬੱਤੀ ਬੱਤੀ ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਹੈ, ਜਦ ਕਿ ਉਮਰ ਕੈਦ ਵੀਹ ਸਾਲ ਹੁੰਦੀ ਹੈ। ਉਹ ਵੀ ਸਾਧ ਸੰਗਤ ਜੀ, ਜੇ ਉਹਨਾਂ ਨੂੰ ਬੀਜੇਪੀ, ਆਰਐਸਐਸ, ਮੋਦੀ ਛੱਡਦਾ, ਫੇਰ ਇਹਨੂੰ ਡਰ ਹੈ ਕਿ ਜਿਹੜੇ ਮੈਂ ਮਸਤਾਏ ਹੋਏ ਹਿੰਦੂ ਵੀਰ ਹੈ, ਉਹ ਕਹਿਣਗੇ ਕਿ ਇਹਨੇ ਤਾਂ ਸਿੱਖ ਵੀ ਛੱਡ ਦਿੱਤੇ ਹੈਗੇ ਹੈ। ਸੋ ਇਸ ਕਰਕੇ ਸਮਾਂ ਸਾਡੀ ਕੌਮ ਦੇ ਲਈ ਬਹੁਤ ਔਖਾ ਹੈ। ਇਸ ਦੇ ਲਈ ਆਪਾਂ ਨੂੰ ਤਕੜੇ ਬੰਦੇ ਪਾਰਲੀਮੈਂਟ ਦੇ ਵਿੱਚ ਭੇਜਣੇ ਚਾਹੀਦੇ ਹੈ। ਹੁਣ ਤੁਸੀਂ ਕੋਈ ਵੀ ਲੀਡਰ ਸਿੱਖਾਂ ਦਾ, ਪੰਜਾਬ ਦਾ, ਆਪਣੀ ਉਂਗਲ ਦੇ ਉੱਤੇ ਚਾੜ੍ਹ ਕੇ ਮੈਨੂੰ ਦੱਸੋ, ਜੇ ਕਿਸੇ ਨੇ ਵੀ ਗੱਲ ਕੀਤੀ ਹੋਏ ਕਿ ਮੋਦੀ ਬੀਜੇਪੀ ਨੇ ਕੈਨੇਡਾ, ਬਰਤਾਨੀਆ, ਪਾਕਿਸਤਾਨ, ਹਰਿਆਣਾ, ਪੰਜਾਬ ਦੇ ਵਿੱਚ ਨਜਾਇਜ਼ ਸਿੱਖ ਮਾਰੇ ਹੈ। ਸੋ ਇੱਥੋਂ ਤੱਕ ਗੱਲ ਪਹੁੰਚੀ ਪਈ ਹੈ। ਕਿਸਾਨਾਂ ਦੇ ਉੱਤੇ ਇਹਨਾਂ ਨੇ ਕੀਤੀ ਵਾਰ, ਗਰੀਬਾਂ ਦੇ ਉੱਤੇ ਕੀਤੀ ਹੈ। ਤੇ ਜਿਹੜਾ ਸਿਮਰਨਜੀਤ ਸਿੰਘ ਮਾਨ ਹੈ, ਇਹ ਤੁਹਾਡੇ ਸਾਰਿਆਂ ਦੇ ਲਈ ਹੈ। ਬੇਸ਼ੱਕ ਕੋਈ ਹਿੰਦੂ ਹੈ, ਈਸਾਈ ਹੈ, ਮੁਸਲਮਾਨ ਹੈ, ਸਿੱਖ ਹੈ, ਰੰਗਰੇਟਾ ਸਿੱਖ ਹੈ, ਮੈਂ ਕਿਸੇ ਦੇ ਨਾਲ ਜ਼ੁਲਮ ਹੁੰਦਾ ਮੰਨਦਾ ਨਹੀਂ ਤੇ ਨਾ ਮੈਂ ਸੁਣਨਾ ਚਾਹੁੰਦਾ, ਤੇ ਉਹਦਾ ਮੁਕਾਬਲਾ ਵੀ ਸਾਡੀ ਪਾਰਟੀ ਕਰਦੀ ਹੈ। ਸੋ ਮੈਂ ਆਸ ਕਰਦਾ ਕਿ ਐਤਕੀ ਵਾਰੀ ਪਹਿਲੀ ਤਰੀਕ ਨੂੰ ਇੰਨੇ ਇਲੈਕਸ਼ਨ ਬਾਅਦ ਦੇ ਵਿੱਚ ਕਰਾ ਰਹੇ ਹੈ ਕਿ ਸਾਰਾ ਹਿੰਦੁਸਤਾਨ ਵੋਟਾਂ ਦੇ ਵਿੱਚ ਭੁਗਤ ਜਾਵੇ, ਤੇ ਫੇਰ ਜੇ ਅਸੀਂ ਇਸ ਦਰਮਿਆਨ ਸਿੱਖ ਤੇ ਮੁਸਲਮਾਨ ਨੂੰ ਰਿਆਇਤ ਕਰਤੀ, ਤੇ ਫਿਰ ਹਿੰਦੂ ਵੋਟਰ ਕਹੂਗਾ ਕਿ ਮੋਦੀ ਤੇ ਬੀਜੇਪੀ ਨੇ ਤੇ ਸਿੱਖ ਤੇ ਮੁਸਲਮਾਨ ਉਹਨਾਂ ਤੇ ਰਾਹਤ ਦੇ ਦਿੱਤੀ ਹੈ। ਸੋ ਪਹਿਲੀ ਜੂਨ ਜਦੋਂ ਸਾਰੇ ਦੇਸ਼ ਦੇ ਇਲੈਕਸ਼ਨ ਹੋਣਗੇ, ਖਤਮ ਹੋ ਜਾਣਗੇ, ਉਦੋਂ ਸਾਡੇ ਇਲੈਕਸ਼ਨ ਕਰਾ ਰਹੇ ਹੈ ਸਾਰੀ ਸਕੀਮ ਦੇ ਅੰਦਰ ਕਿ ਬਾਕੀ ਹਿੰਦੁਸਤਾਨ ਵੋਟ ਭੁਗਤ ਜਾਵੇ, ਉਹਨਾਂ ਨੂੰ ਐ ਨਾ ਪਤਾ ਲੱਗੇ ਕਿ ਸਿੱਖ ਤੇ ਮੁਸਲਮਾਨ, ਈਸਾਈ ਜਾਂ ਜਿਹੜੇ ਗਰੀਬ ਆਦਮੀ ਹੈ, ਉਹਨਾਂ ਦੇ ਲਈ ਅਸੀਂ ਰਿਆਇਤ ਦਿੱਤੀ ਹੈ। ਸੋ ਮੈਂ ਆਸ ਕਰਦਾ ਕਿ ਤਕੜੇ ਹੋ ਕੇ ਫੇਰ ਇੱਕ ਵਾਰੀ ਮੈਨੂੰ ਫਤਵਾ ਦਿਓਗੇ। ਤੇ ਜਿਹੜਾ ਐਮਪੀ ਹੁੰਦਾ, ਉਹ ਤੁਹਾਡਾ ਸੇਵਾਦਾਰ ਹੁੰਦਾ, ਅਫਸਰ ਨਹੀਂ ਹੁੰਦਾ। ਸਾਰੇ ਕੰਮ ਕਰਾਉਂਦਾ, ਪਿੰਡ ਤੋਂ ਲੈ ਕੇ ਜ਼ਿਲ੍ਹੇ ਤੱਕ, ਜ਼ਿਲ੍ਹੇ ਤੋਂ ਲੈ ਕੇ ਚੰਡੀਗੜ੍ਹ ਤੱਕ।
ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਸਾਰੀ ਦੁਨੀਆ ਦੇ ਵਿੱਚ ਸਿੱਖ ਫੈਲ ਗਏ ਹੈ। ਸਾਰੀ ਦੁਨੀਆ ਦੇ ਵਿੱਚ ਤੁਹਾਡਾ ਐਮਪੀ ਕੰਮ ਕਰਾਉਂਦਾ ਹੈ। ਅੱਜ ਹੀ ਮੇਰੇ ਕੋਲੇ ਸਿਫਾਰਿਸ਼ ਆਈ ਹੈ ਕਿ ਸਾਡਾ ਬੰਦਾ ਕੈਨੇਡਾ ਦੇ ਵਿੱਚ ਪੂਰਾ ਹੋ ਗਿਆ, ਉਹਦੀ ਲਾਸ਼ ਸਾਨੂੰ ਮੰਗਾ ਕੇ ਦਿਓ। ਉਹਦੇ ਬਾਰੇ ਮੈਂ ਚਿੱਠੀ ਲਿਖਤੀ ਹੈ ਕੈਨੇਡਾ ਨੂੰ। ਤੇ ਇਸ ਤਰ੍ਹਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿੱਥੇ ਸਾਡੇ ਚਿੱਤ ਹੋਏ ਹੈ, ਉਹਨਾਂ ਦੇ ਸਰੀਰ ਵਾਪਸ ਮੰਗਾ ਕੇ ਦਿੱਤੇ ਹੈ। ਸੋ ਜੇ ਐਮਪੀ ਨੂੰ ਆਪਣੇ ਕੰਮ ਦਾ ਪਤਾ ਹੋਵੇ ਤੇ ਕੋਈ ਚੀਜ਼ ਜਹਾਨ ਦੇ ਵਿੱਚ ਨਹੀਂ ਹੈ ਜਿਹੜੀ ਤੁਸੀਂ ਆਪਣੇ ਐਮਪੀ ਤੋਂ ਨਹੀਂ ਕਰਾ ਸਕਦੇ। ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਹੁਤ ਸਾਰੀਆਂ ਸੀਟਾਂ ਤੇ ਖੜਾ, ਉਸ ਨੂੰ ਵੋਟਾਂ ਪਾ ਕੇ ਕਾਮਯਾਬ ਕਰੋਗੇ। ਇਹਨਾਂ ਸ਼ਬਦਾਂ ਦੇ ਨਾਲ ਆਸ ਰੱਖਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਰਿਪੋਰਟ।